ਮਹਾਸੰਘ ਦੀ ਅਰੋੜਾ ਮਹਾਸਭਾ ਦੀ ਪਹਿਲੀ ਮੀਟਿੰਗ ਅੱਜ ਹੋਈ ਹੈ ਜੀ, ਜਿਹਦੇ ਵਿੱਚ ਸਾਡੀ ਬਾਡੀ ਦਾ ਵਿਸਥਾਰ ਕੀਤਾ ਗਿਆ ਹੈ ਔਰ ਬਾਊ ਕਪਿਲ ਗੁੰਬਰ ਜੀ ਤੇ ਵਾਈਸ ਪ੍ਰਧਾਨ ਬਣੇ ਨੇ, ਬਾਕੀ ਜਨਰਲ ਸੈਕਟਰੀ, ਸਾਰੀ ਟੀਮ ਬਣਾ ਦਿੱਤੀ ਹੈ ਜੀ। ਬਾਕੀ ਪਹਿਲਾਂ ਅਸ਼ਵਨੀ ਜੀ ਸਾਡੇ ਪ੍ਰਧਾਨ ਸੀ, ਮਤਲਬ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਅੱਗੇ ਜੀ। ਉਸ ਤੋਂ ਪਹਿਲਾਂ ਬਾਊ ਖੈਰ ਲਾਲ ਮੋਂਗਾ ਜੀ ਸੀ ਔਰ ਬਾਊ ਮਦਨ ਲਾਲ ਜੀ, ਗੁੰਬਰ ਸਾਹਿਬ ਔਰ ਆਪਣਾ ਜੋਨੀ ਕੁੱਕੜ ਜੀ, ਵਰਵਾ ਜੀ, ਇੰਦਰ ਜੀ ਚੇਅਰਮੈਨ ਜੀ ਬਣੇ ਨੇ ਜੀ। ਬਾਕੀ ਰੀਤ ਸੇਤੀਆ ਜੀ, ਸਾਰੀ ਮਤਲਬ ਸ਼ਹਿਰ ਦੇ ਜਿਹੜੇ ਮਤਲਬ ਕਿ ਪਤਵੰਤੇ ਸੱਜਣ ਜਾਂ ਜਿਹੜੇ ਅੱਗੇ ਸੰਸਥਾਵਾਂ ਨਾਲ ਜੁੜੇ ਹੋਏ ਨੇ, ਅਸੀਂ ਇੱਕ ਟੀਮ ਬਣਾਈ ਹੈ ਜੀ। ਅਸੀਂ ਸਾਰੇ ਸ਼ਹਿਰ ਵਾਸਤੇ, ਸਾਰੇ ਸਮਾਜ ਵਾਸਤੇ ਜੋ ਵੀ ਹੋਇਆ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਅਸੀਂ ਕਰ ਸਕੇ, ਦਿਨ ਰਾਤ ਮਿਹਨਤ ਕਰਕੇ ਅਸੀਂ ਉਹਨਾਂ ਦੀ ਅਰੋੜਾ ਮਹਾਸਭਾ ਦੇ ਵਾਸਤੇ ਕੰਮ ਕਰਾਂਗੇ ਔਰ ਦੂਸਰੇ ਵੀ ਕੋਈ ਸਾਡੇ ਦੂਸਰੇ ਵੀ ਕੰਮ ਜੋ ਅਸੀਂ ਸੇਵਾ ਜਿੰਨੀ ਵੀ ਕਰ ਸਕੇ ਜੀ, ਵੱਧ ਤੋਂ ਵੱਧ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਇੱਕ ਪ੍ਰਧਾਨ ਜੀ, ਆਪਣੇ ਜਿਹੜਾ ਅਰੋੜਾ ਬਰਾਦਰੀ ਹੈ, ਬੜੇ ਗਰੀਬ ਬੰਦੇ ਬੈਠੇ ਨੇ ਜੋ ਕਿ ਅੱਜ ਕੱਲ੍ਹ ਦਿਹਾੜੀ ਦੱਪਾ ਵੀ ਕਰਦੇ ਨੇ, ਗੁਜ਼ਾਰਾ ਨਹੀਂ ਹੁੰਦਾ। ਉਹ ਸ਼ਰਮ ਦੇ ਮਾਰੇ ਸਾਹਮਣੇ ਨਹੀਂ ਆਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਉਹਨਾਂ ਦੀ ਜਿੰਨੀ ਵੀ ਮਦਦ ਹੋ ਸਕੀ, ਸਾਡੇ ਕੋਲ ਆਉਣ ਜੀ, ਅਸੀਂ ਉਹਨਾਂ ਦੀ ਮਦਦ ਕਰਾਂਗੇ, ਗੁਪਤ ਮਦਦ ਕਰਾਂਗੇ। ਜਿੰਨਾ ਵੀ ਕੋਈ ਸਾਡੇ ਕੋਲ ਹੋ ਸਕੇ, ਅਸੀਂ ਪੂਰਾ ਸਹਿਯੋਗ ਦੇਵਾਂਗੇ ਜੀ ਉਹਨਾਂ ਵਾਸਤੇ। ਜੋ ਵੀ ਕੋਈ ਜ਼ਰੂਰਤਮੰਦ ਪਰਿਵਾਰ ਹੋਵੇ, ਸਾਨੂੰ ਆ ਕੇ ਮਿਲੇ, ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ ਜੀ।
ਜੀ, ਅਰੋੜਾ ਮਹਾਸਭਾ ਦੀ ਪਹਿਲੀ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਕੁੱਕੜ ਜੀ, ਬੱਬਰ ਸਾਹਿਬ, ਚੇਅਰਮੈਨ ਸਾਹਿਬ ਇੰਦਰਜੀਤ ਸਿੰਘ ਜੀ, ਕਪਿਲ ਗੁੰਬਰ ਜੀ, ਤੇ ਸ਼ਹਿਰ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ, ਸਾਰੇ ਪਹੁੰਚੇ ਨੇ। ਤੇ ਅੱਜ ਅਸੀਂ ਬਹੁਤ ਸਾਰੇ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਹੈ ਤੇ ਜਿਹਦੇ ਵਿੱਚ ਖਾਸ-ਖਾਸ ਮਤੇ ਪਾਸ ਕੀਤੇ ਨੇ ਕਿ ਜਿੰਨੇ ਵੀ ਸਾਡੇ ਅਰੋੜਾ ਬਰਾਦਰੀ ਦੇ ਪਰਿਵਾਰ ਜਿਹੜੇ ਪਛੜ ਚੁੱਕੇ ਨੇ ਵਿਚਾਰੇ, ਜਿਹੜੇ ਗਰੀਬੀ ਰੇਖਾ 'ਚ ਆ ਚੁੱਕੇ ਨੇ, ਅਸੀਂ ਉਹਨਾਂ ਦੀ ਜਿਹੜੀ ਇਹ ਗੁਪਤ ਤਰੀਕੇ ਦੇ ਨਾਲ ਵੱਧ ਤੋਂ ਵੱਧ ਮਦਦ ਕਰਾਂਗੇ, ਜਿਹਦੇ ਵਿੱਚ ਸਾਰੇ ਹੀ ਅਸੀਂ ਜਿਹੜੇ ਭਰਾ ਰਲ ਮਿਲ ਕੇ ਸਹਿਯੋਗ ਕਰਾਂਗੇ। ਸੋ ਉਸ ਤੋਂ ਇਲਾਵਾ ਜਿਹੜੇ ਸਾਡੇ ਕੰਮ ਨੇ, ਚਾਹੇ ਕਿਸੇ ਧੀ ਭੈਣ ਦੇ ਆਨੰਦ ਕਾਰਜ ਦੀ ਗੱਲ ਏ, ਚਾਹੇ ਕੋਈ ਸਮਾਜਿਕ ਕੰਮ ਨੇ, ਚਾਹੇ ਕਿਸੇ ਦੇ ਕੋਈ ਮਸਲੇ ਨੇ, ਉਹ ਸਾਰਿਆਂ ਤੇ ਅਸੀਂ ਜਿਹੜਾ ਵਿਚਾਰ ਵਟਾਂਦਰਾ ਕਰਕੇ ਇਹ ਮੀਟਿੰਗ ਵਿੱਚ ਇਹੀ ਫੈਸਲੇ ਕੀਤੇ ਨੇ ਕਿ ਅਲੱਗ-ਅਲੱਗ ਜ਼ਿੰਮੇਵਾਰੀਆਂ ਵੰਡ ਕੇ ਤੇ ਅਸੀਂ ਰਲ ਮਿਲ ਕੇ ਸਾਰੇ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ, ਜਿਹਦੇ ਵਿੱਚ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤਨ ਮਨ ਧਨ ਨਾਲ ਯੋਗਦਾਨ ਦਿਆਂਗੇ।
ਸਭਾ ਦੀ ਪਹਿਲੀ ਮੀਟਿੰਗ ਹੋਈ, ਜਿਹਦੇ ਵਿੱਚ ਸਰਦਾਰ ਮਦਾਨ ਸਾਹਿਬ ਦਾ ਨਾਮ, ਸਰਦਾਰ ਇੰਦਰਜੀਤ ਸਿੰਘ ਮਦਾਨ ਨੂੰ ਚੇਅਰਮੈਨ ਬਣਾਇਆ ਗਿਆ ਔਰ ਓਮ ਪ੍ਰਕਾਸ਼ ਜੀ ਪ੍ਰਧਾਨ ਨੇ, ਪਹਿਲੇ ਹੀ ਚੁਣੇ ਗਏ ਨੇ। ਔਰ ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਅਰੋੜਾ ਮਹਾਸਭਾ ਦੀ। ਇਸ ਕਰਕੇ ਇਹਦੇ ਵਿੱਚ ਖਾਸ ਕਰਕੇ ਮਤੇ ਪਾਸ ਕੀਤੇ ਗਏ ਨੇ। ਜਿਹੜੀ ਪਹਿਲੇ ਰੋਡਵੇਜ਼ ਸਭਾ ਚੱਲ ਰਹੀ ਸੀ 15-20 ਸਾਲ ਤੋਂ, ਉਹਨਾਂ ਨੂੰ ਬਿਲਕੁਲ ਨਾਲ ਲਾਣਾ ਹੈ, ਨਾਲ ਮਿਲਾਣਾ ਹੈ ਔਰ ਦੂਸਰੀਆਂ ਜਿਹੜੀਆਂ ਬਰਾਦਰੀਆਂ, ਕੋਈ ਵੀ ਬਰਾਦਰੀ ਹੈ ਸ਼ਹਿਰ ਦੀ, ਉਹਨਾਂ ਨੂੰ ਵੀ ਨਾਲ ਲਾ ਕੇ ਅਸੀਂ ਚੱਲਾਂਗੇ ਔਰ ਵੱਧ ਤੋਂ ਵੱਧ ਇਹ ਸਮਾਜ ਸੇਵਾ ਦੇ ਕੰਮ ਕਰਾਂਗੇ। ਔਰ ਖਾਸ ਕਰਕੇ ਅਰੋੜਾ ਬਰਾਦਰੀ ਜੋ ਵੀ ਹੈ, ਅਗਰ ਉਹ ਬਾਹਰ ਅੱਗੇ ਨਹੀਂ ਆਉਂਦੀ, ਅਸੀਂ ਉਹਨਾਂ ਦੀ ਹਰ ਪੱਖੋਂ ਹੈਲਪ ਕਰਾਂਗੇ। ਪੜ੍ਹਾਈ ਬਾਰੇ ਵੀ ਖਿਆਲ ਕਰਾਂਗੇ, ਜਿਹਦੇ ਬੱਚੇ ਪੜ੍ਹ ਨਹੀਂ ਰਹੇ ਜਾਂ ਉਹ ਪੜ੍ਹਾਈ ਦੇ ਨੀਡਫੁਲ ਨੇ, ਉਹਨਾਂ ਦੀ ਹੈਲਪ ਕਰਾਂਗੇ ਔਰ ਵਿਆਹ ਸ਼ਾਦੀਆਂ ਵਾਸਤੇ ਵੀ ਕੋਸ਼ਿਸ਼ ਕਰਾਂਗੇ। ਜਿੰਨੇ ਵੱਧ ਤੋਂ ਵੱਧ ਭਲਾਈ ਦੇ ਕੰਮ ਅੱਗੇ ਵੀ ਕਰ ਰਹੇ ਨੇ ਔਰ ਹੁਣ ਜਿਹੜੀ ਬਰਾਦਰੀ ਸਾਰੀ ਇਕੱਠੀ ਹੋ ਕੇ ਹੋਰ ਵੱਧ ਤੋਂ ਵੱਧ ਕੰਮ ਕਰੇਗੀ, ਇਹ ਭਲਾਈ ਦੇ, ਸਮਾਜ ਭਲਾਈ ਦੇ ਕੰਮ ਕਰੇਗੀ। ਇਹੀ ਸਾਰਿਆਂ ਦੀ ਮਨਸ਼ਾ ਲੈ ਕੇ ਅਸੀਂ ਸਾਰੇ ਚੱਲੇ ਹਾਂ। ਧੰਨਵਾਦ।
ਅਰੋੜ ਜੀ ਮਹਾਰਾਜ ਜੀ ਦੀ ਕਿਰਪਾ ਸਦਕਾ ਸ਼੍ਰੀ ਕਮਲ ਸੇਤੀਆ, ਪ੍ਰਧਾਨ ਅਰੋੜਾ ਮਹਾਸਭਾ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ Jalalabad ਦੇ ਵਿੱਚ ਅਰੋੜਾ ਮਹਾਸਭਾ ਦੀ ਪਹਿਲੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਮਦਾਨ ਚੇਅਰਮੈਨ, ਸਰਦਾਰ ਸ਼੍ਰੀ ਓਮ ਪ੍ਰਕਾਸ਼ ਕੁੱਕੜ ਪ੍ਰਧਾਨ, ਸਰਦਾਰ ਜਸਪਾਲ ਸਿੰਘ ਦਰਗਨ PRO, Avinash Doda ਜੀ ਕੈਸ਼ੀਅਰ, ਹਰੀਸ਼ ਸੇਤੀਆ ਜੀ ਐਗਜ਼ੈਕਟਿਵ ਮੈਂਬਰ, ਰਕੇਸ਼ ਗਾਂਧੀ ਜੀ ਜੁਆਇੰਟ ਸਕੱਤਰ, ਵਧਵਾ ਜੀ ਜਨਰਲ ਸਕੱਤਰ ਅਤੇ ਹੋਰ ਵੀ ਸਾਰੇ ਸਾਡੇ ਐਗਜ਼ੈਕਟਿਵ ਮੈਂਬਰ ਅੱਜ ਮੀਟਿੰਗ ਵਿੱਚ ਸ਼ਾਮਲ ਹੋਏ। ਅੱਜ ਦੀ ਸਾਡੀ ਮੀਟਿੰਗ ਦਾ ਏਜੰਡਾ ਇਹ ਸੀ ਵੀ ਅਸੀਂ ਪੰਜਾਬ ਲੈਵਲ ਤੇ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਹਰੇਕ ਡਿਸਟ੍ਰਿਕਟ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਜਿੱਥੇ ਵੀ ਅਰੋੜ ਵੰਸ਼ ਮਹਾਸਭਾ ਜਾਂ ਅਰੋੜਾ ਮਹਾਸਭਾ ਜਾਂ ਅਰੋੜ ਵੰਸ਼ ਅਲੱਗ-ਅਲੱਗ ਆਪਣੀਆਂ ਕਮੇਟੀਆਂ ਬਣਾ ਕੇ ਚਲਾ ਰਹੇ ਹਨ, ਉਹਨਾਂ ਨੂੰ ਇੱਕੋ ਪਲੇਟਫਾਰਮ ਤੇ ਲਿਆਂਦਾ ਜਾਵੇ। ਮੈਂ ਪਿਛਲੇ ਸੰਡੇ ਵੀ fazilka ਜਾ ਕੇ ਮੀਟਿੰਗ ਕਰਕੇ ਆਇਆ। ਢੀਂਗੜਾ ਜੀ ਦੇ ਘਰ ਸਾਡੀ ਮੀਟਿੰਗ ਹੋਈ, ਬੜੀ ਵਧੀਆ ਮੀਟਿੰਗ ਹੋਈ। ਉੱਥੇ ਵੀ ਇਹੀ ਸੀ, ਤਿੰਨ ਸੁਸਾਇਟੀਆਂ ਚੱਲ ਰਹੀਆਂ, ਉਹਨਾਂ ਨੂੰ ਇੱਕ ਜੁਆਇੰਟ, ਇੱਕ ਪਲੇਟਫਾਰਮ ਤੇ ਲਿਆਉਣ ਦੀ ਅਗਲੀ ਮੀਟਿੰਗ ਜਿਹੜੀ ਅਸੀਂ ਜਲਦੀ ਕਰ ਰਹੇ ਹਾਂ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਇਹ ਮੀਟਿੰਗਾਂ ਚਾਲੂ ਹਨ। ਇਸ ਤੋਂ ਇਲਾਵਾ ਅਸੀਂ ਇੱਕ ਦਿਸ਼ਾ 2025, ਜੋ ਕਿ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਕਮਲਜੀਤ ਜੀ ਸੇਤੀਆ ਜੀ ਵੱਲੋਂ ਇੱਕ ਦਿਸ਼ਾ 2025 ਜੋ ਕਿ ਇੱਕ ਪ੍ਰੋਗਰਾਮ ਰੱਖਿਆ ਗਿਆ, ਜੋ ਕਿ ਅਸੀਂ ਧਰਮਸ਼ਾਲਾ ਪੰਚਵਟੀ ਰਿਜ਼ੋਰਟ ਵਿੱਚ ਮਨਾਉਣ ਜਾ ਰਹੇ ਹਾਂ, ਜੋ 4, 5, 6 ਜੁਲਾਈ ਨੂੰ ਹੈ। ਸਾਡਾ 2 ਨਾਈਟ 3 ਡੇਜ਼ ਦਾ ਪ੍ਰੋਗਰਾਮ ਰੱਖਿਆ ਗਿਆ। ਉਸ ਦੇ ਵਿੱਚ ਇਹ ਪ੍ਰੋਗਰਾਮ ਉਲੀਕੇ ਜਾਣਗੇ ਪੰਜਾਬ ਦੇ ਵਿੱਚ ਜਿਹੜਾ ਇਹ ਸਾਡਾ ਜੁਲਾਈ ਤੋਂ ਜਿਹੜਾ ਨਵਾਂ ਸਾਲ ਸ਼ੁਰੂ ਹੋ ਰਿਹਾ, ਅਸੀਂ ਕਿਹੜੇ ਏਜੰਡਿਆਂ ਤੇ ਕੰਮ ਕਰਨਾ ਔਰ ਅਸੀਂ ਅਰੋੜਾ ਬਰਾਦਰੀ ਨੂੰ ਕਿੰਨਾ ਪ੍ਰਮੋਟ ਕਰ ਸਕਦੇ ਹਾਂ। ਸਾਰੇ ਕਪਲ ਉੱਥੇ ਪਹੁੰਚ ਰਹੇ ਨੇ। ਅਸੀਂ ਕਪਲ ਜੁਆਇੰਟ ਸਾਡੀ ਮੀਟਿੰਗ ਹੈ ਉਹ, ਔਰ ਬੜੀ ਵਧੀਆ ਅਸੀਂ ਉਸ ਨੂੰ ਸਕਸੈਸਫੁਲ ਬਣਾਉਣ ਜਾ ਰਹੇ ਹਾਂ। ਸਾਰੇ ਪੰਜਾਬ ਲੈਵਲ ਤੇ ਸਾਡੇ ਅਹੁਦੇਦਾਰ ਇਸ ਮੀਟਿੰਗ ਨੂੰ ਬੜੇ ਉਤਸ਼ਾਹ ਨਾਲ ਔਰ ਬੜੇ ਮਤਲਬ ਮਨੋ ਧਨ ਨਾਲ ਮਤਲਬ ਮਨਾਉਣ ਦੀ ਕੋਸ਼ਿਸ਼ ਵਿੱਚ ਜੁਟੇ ਹੋਏ ਹਨ। ਤੋ ਮੈਂ ਸਾਰੀ ਅਰੋੜਾ ਬਰਾਦਰੀ ਨੂੰ ਇੱਕ ਰਿਕੁਐਸਟ ਕਰਾਂਗਾ, ਪਲੀਜ਼ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤਾਂ ਜੋ ਕਿ ਆਪਣਾ ਅਰੋੜਾ ਬਰਾਦਰੀ ਨੂੰ ਅਸੀਂ ਵੱਧ ਤੋਂ ਵੱਧ ਪ੍ਰਮੋਟ ਕਰ ਸਕੀਏ। Thank.